ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਭਰਾਵਾਂ ਨੂੰ ਅਪਡੇਟ ਕਰ ਦਈਏ ਹਰਜਿੰਦਰ ਸਿੰਘ ਬਾਰੇ। ਜਿਹੜਾ ਹਰਜਿੰਦਰ ਸਿੰਘ ਬਾਈ ਆਪਣਾ, ਉਹ ਅੰਦਰ ਜਮ੍ਹਾਂ ਚੜ੍ਹਦੀ ਕਲਾ 'ਚ ਆ ਸਿੰਘ ਜਮ੍ਹਾਂ। ਭਰਾਵਾਂ ਨਾਲ ਗੱਲ ਹੋਈ ਸੀਗੀ, ਉਹਨਾਂ ਨਾਲ ਗੱਲ ਬਹੁਤ ਵਧੀਆ ਕਰਦਾ ਗਾ। ਬਾਕੀ ਇੱਥੇ ਮੈਂ ਦੱਸਦਾ, ਜਿਹੜੇ ਭੈਣ ਭਰਾ ਵੀਡੀਓ ਲਾ ਕੇ ਆਪਣਾ ਸੌਂਗ ਜੇ ਸੈਡ ਸੌਂਗ ਜੇ ਲਾਈ ਜਾਂਦੇ ਹੈਗੇ, ਹੈ ਨਾ, ਵੀ ਭਰਾਵੋ ਇੱਦਾਂ ਨਾ ਕਰੋ, ਜਾਂ ਇੱਦਾਂ ਲਿਖ ਕੇ ਪਾਈ ਜਾਂਦੇ ਆ ਵੀ ਆਹ ਦੇਖੋ ਬਾਈ ਤੋਂ ਜੀ ਬੋਲਿਆ ਵੀ ਨਹੀਂ ਜਾਂਦਾ ਹੈਗਾ। ਬਾਈ ਆਪਾਂ ਤਾਂ ਪਿੰਡ ਦੀ ਜਿਹੜੀ ਪੰਚਾਇਤ ਹੁੰਦੀ ਆ ਨਾ ਆਪਣੇ ਪਿੰਡਾਂ 'ਚ, ਆਪਾਂ ਕਦੇ ਸਰਪੰਚ ਮੂਹਰੇ ਵੀ ਨਹੀਂ ਬੋਲੇ ਹੈਗੇ। ਜਿਹੜੇ ਬੰਦੇ ਕਦੇ ਸਰਪੰਚ ਮੂਹਰੇ ਵੀ ਨਹੀਂ ਬੋਲਣ ਦੀ ਹਿੰਮਤ ਰੱਖਦੇ ਹੁੰਦੇ, ਤੇ ਆਪਾਂ ਅੱਜ ਤੱਕ ਸਰਪੰਚ ਨੂੰ ਐਂ ਨਹੀਂ ਪੁੱਛ ਸਕਦੇ ਵੀ ਹਾਂ ਫੰਡ ਕਿੱਥੇ ਲਾਇਆ ਹੈਗਾ, ਤੇ ਉਹ ਅਮਰੀਕਾ ਦੀ ਅਦਾਲਤ 'ਚ ਖੜ੍ਹਾ ਹੈ ਨਾ, ਤੇ ਉੱਥੇ ਜੇ ਇੱਕ ਵੀ ਉਹਨੇ ਗੱਲ ਲਾ ਲਓ ਬੋਲ ਵੀ ਦਿੱਤੀ, ਉਹ ਉਹਦੇ 'ਤੇ ਪੁੱਠੀ ਵੀ ਪੈ ਸਕਦੀ ਹੈ ਕੋਈ ਵੀ ਗੱਲ। ਬਿਨਾਂ ਵਕੀਲ ਦੀ ਰਾਏ ਤੋਂ ਉਹਨੂੰ ਕੋਈ ਆਪਣੇ ਨਾਮ ਤੋਂ ਬਿਨਾਂ ਕੁਝ ਵੀ ਬੋਲੇ ਦਾ ਹਜੇ ਫਾਇਦਾ ਨਹੀਂ ਹੈਗਾ ਬਾਈ ਦਾ। ਤਾਂ ਕਰਕੇ ਭਰਾਵੋ ਉਹ ਚੁੱਪ ਆ ਬਾਈ। ਜਦੋਂ ਹੁਣ ਅੱਜ ਇਕੱਠ ਹੋਇਆ ਸੀਗਾ ਗੁਰੂ ਘਰ 'ਚ, ਤੇ ਉੱਥੇ ਗੱਲਬਾਤ ਹੋਈ ਹੈਗੀ, ਤੇ ਵਧੀਆ ਕੰਪਨੀਆਂ ਪਤਾ ਲੱਗਿਆ, ਗਿਲਸਨ ਕੰਪਨੀ ਆ ਸਾਡੇ ਏਰੀਏ ਦੀ ਇੱਥੇ ਵਧੀਆ ਮੰਨੀ ਪਰਮੰਨੀ ਕੰਪਨੀਆਂ, ਉਹ ਭਰਾ ਕਹਿੰਦੇ ਵੱਧ ਚੜ੍ਹ ਕੇ ਮੂਹਰੇ ਹਿੱਸਾ ਲੈ ਰਹੇ ਹੈਗੇ ਵੀਰ ਦੀ ਮਦਦ ਕਰਨ ਵਾਸਤੇ। ਤੇ ਕੱਲ੍ਹ ਨੂੰ ਜਿਵੇਂ ਅੱਜ ਸਾਡੇ ਲਈ ਹਜੇ ਐਤਵਾਰ ਹੈਗਾ, ਤੇ ਸੋਮਵਾਰ ਦੇ ਦਿਨ ਕਹਿੰਦੇ ਆ ਵੀ ਕੱਲ੍ਹ ਨੂੰ ਕਿਸੇ ਵਕੀਲ ਨਾਲ ਗੱਲ ਕਰਾਂਗੇ। ਕੱਲ੍ਹ ਨੂੰ ਸ਼ਾਮ ਤੱਕ ਆਪਾਂ ਨੂੰ ਪਤਾ ਲੱਗ ਜਾਣਾ ਵੀ ਕੋਈ ਵਕੀਲ ਹੋਇਆ ਜਾਂ ਕਿੱਦਾਂ ਕੀ ਅਪਡੇਟ ਆ, ਉਹ ਕੱਲ੍ਹ ਨੂੰ ਪਤਾ ਲੱਗ ਜਾਣੀ ਗਾਹਾਂ। ਤੇ ਬਾਈ ਦੀ ਤਰੀਕ I think 27 ਤਰੀਕ ਆ ਹਜੇ ਜਿਹੜੀ ਪਈ ਹੋਈ ਹੈਗੀ, ਤੇ ਉਹਦਾ ਵੀ ਪਤਾ ਲੱਗ ਜਾਣਾ ਗਾ ਵੀ ਤਰੀਕ 'ਤੇ ਗਾਹਾਂ ਕੀ ਬਣਦਾ ਗਾ ਹਜੇ। ਤੇ ਕੱਲ੍ਹ ਨੂੰ ਵਕੀਲ ਦਾ ਵੀ ਆਪਾਂ ਨੂੰ ਕਨਫਰਮ ਪਤਾ ਲੱਗ ਜੂਗਾ। ਹਜੇ ਤੱਕ ਬਾਈ ਦਾ ਕੋਈ ਵਕੀਲ ਨਹੀਂ ਹੈਗਾ। ਤੇ ਪਰਿਵਾਰ ਵੱਲੋਂ ਵੀ ਇਹ ਬੇਨਤੀ ਹੈਗੀ ਵੀ ਕਿਸੇ ਨੂੰ ਵੀ, ਜਿੱਦਾਂ ਇੱਕ ਦੋ ਹੋਰ ਵੀ ਕਹਿੰਦੇ ਆ ਵੀਰਾਂ ਨੇ ਦੱਸਿਆ ਵੀ ਫੰਡ ਜਿੱਦਾਂ ਚਲਾਏ, ਤੇ ਕਿਸੇ ਨੂੰ ਵੀ ਭਰਾਵੋ ਹਜੇ ਫੰਡ ਨਾ ਪਾਇਓ, ਹਜੇ ਕੋਈ ਫੰਡ ਦੀ ਜ਼ਰੂਰਤ ਨਹੀਂ ਹੈਗੀ। ਜਿਵੇਂ ਪਹਿਲਾਂ ਪਟੀਸ਼ਨ ਸੀਗੀ, ਉਹਦੇ ਵਿੱਚ ਐਵੇਂ ਆਪਣੇ ਭੈਣ ਭਰਾ, ਕਿਉਂਕਿ ਆਪਾਂ ਜਜ਼ਬਾਤੀ ਆਂਗੇ, ਆਪਾਂ ਫੰਡ ਬਹੁਤ ਸੈਂਡ ਕਰਤਾ ਹੈ ਨਾ। ਫੰਡ ਹਜੇ ਕਿਸੇ ਨੂੰ ਵੀ ਨਾ ਸੈਂਡ ਕਰਿਓ। ਜਦੋਂ ਫੰਡ ਦੀ ਜ਼ਰੂਰਤ ਹੋਊ, ਪਹਿਲੀ ਗੱਲ ਤਾਂ ਕੋਈ ਮੇਰੇ ਵਰਗੇ ਦੇ ਸੋਸ਼ਲ ਮੀਡੀਆ ਵਾਲੇ ਦਿਮਾਗ ਤਾਂ ਕਿਸੇ ਦਿਮਾਗ ਲੱਗਿਓ ਨਾ ਭਰਾਵੋ, ਹੈ ਨਾ। ਕੋਈ ਵਧੀਆ ਚੈਨਲ ਜਿਵੇਂ ਇੱਥੇ ਆਪਣੇ ਪੰਜਾਬੀ ਰੇਡੀਓ US ਆ ਜਾਂ ਹਰਸੁੱਖ TV ਹੈਗਾ, ਉਹ ਭਰਾਵਾਂ ਦੇ ਜੇ ਕੋਈ ਚੈਨਲ 'ਤੇ ਪਊਗੀ, ਪਹਿਲਾਂ ਉੱਥੇ ਕੋਈ ਪਊਗੀ, ਫਿਰ ਅਸੀਂ ਗਾਹਾਂ ਸ਼ੇਅਰ ਕਰਾਂਗੇ। ਆਪਣੀ ਛਾਣਬੀਨ ਕਰਕੇ ਫੰਡ ਪਾਇਓ, ਐਵੇਂ ਨਾ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ 'ਚੋਂ ਕਿਸੇ ਐਵੇਂ ਚੋਰ ਠੱਗ ਨੂੰ ਪੈਸੇ ਪਾ ਦਿਓ, ਕਿਉਂ ਲੋਕ ਚੋਰ ਠੱਗ ਵੀ ਇਹੋ ਜਿਹੀ ਝਾਕ 'ਚ ਹੀ ਬੈਠੇ ਹੁੰਦੇ ਆ ਵੀ ਲੋਕ ਜਜ਼ਬਾਤੀ ਹੋਏ ਹੁੰਦੇ ਆ ਵੀ ਗੋ ਫੰਡ ਚਲਾ ਲਓ, ਪੈਸੇ ਇਕੱਠੇ ਕਰ ਲਓ। ਜਿਵੇਂ ਪਹਿਲਾਂ ਵਾਲਾ ਗੋ ਫੰਡ ਜਿਹੜਾ ਹੈਗਾ ਸੀਗਾ ਪਟੀਸ਼ਨ ਵਾਲਾ, ਉਹ ਆਸਟ੍ਰੇਲੀਆ ਤੋਂ ਚਲਾਇਆ ਹੋਇਆ ਹੈਗਾ ਕਿਸੇ ਨੇ, ਆਪਾਂ ਚਲੋ ਕਿਸੇ ਦਾ ਨਾਂ ਕਾਹਨੂੰ ਲੈਣਾ ਗਾ, ਹੈ ਨਾ। ਤੇ ਆਸਟ੍ਰੇਲੀਆ ਤੋਂ ਚਲਾਇਆ ਸੀਗਾ ਉਹ, ਉਹਦਾ ਕੋਈ ਵੀ ਆਪਾਂ ਨੂੰ ਫਾਇਦਾ ਨਹੀਂ ਹੈਗਾ। ਗੋ ਫੰਡ ਅਗਲੇ ਨੇ ਇਕੱਠੇ ਕਰ ਲਏ ਪੈਸੇ, ਤੇ ਹੁਣ ਇੱਕ ਦੋ ਹੋਰ ਵੀ ਮੁੰਡੇ ਕਹਿੰਦੇ ਵੀ ਚੱਲਿਆ ਹੈਗਾ।
ਤਾਂ ਕਰਕੇ ਪੂਰੀ ਜਾਂਚ ਪੜਤਾਲ ਕਰਕੇ ਕੋਈ ਵੀ ਪਟੀਸ਼ਨ ਸਾਈਨ ਕਰਨੀ ਆ, ਜਾਂ ਮੰਨ ਲਓ ਕਿਸੇ ਨੂੰ ਪੈਸੇ ਭੇਜਣੇ ਆ, ਚਾਹੇ 5 10, $5 ਭੇਜਣਾ, 10 ਭੇਜਣੇ ਆ, ਉਹੀ ਬਹੁਤ ਨੇ, ਹੈ ਨਾ। ਤੁਸੀਂ ਆਪਣੀ ਮਿਹਨਤ 'ਚੋਂ ਭੇਜਦੇ ਹੋ ਕਿਸੇ ਨੂੰ ਨਾ, ਪੰਜ ਪੰਜ ਨਾਲ ਹੀ ਬਹੁਤ ਹੋ ਜਾਂਦੇ ਹੈਗੇ। ਅਤੇ ਜੇ ਕੋਈ ਗਾਹਾਂ ਕੋਈ ਵੀ ਅਪਡੇਟ ਹੋਈ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਰ ਚੜ੍ਹਦੀ ਕਲਾ 'ਚ ਆ ਅਤੇ ਪਰਮਾਤਮਾ ਰੱਖੇ ਕਿਰਪਾ। ਹਜੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਕੱਲ੍ਹ ਵੀ, ਹਜੇ ਕੋਈ ਸਜ਼ਾ ਨਹੀਂ ਹੋਈ ਵੀਰੇ ਨੂੰ, ਕੋਈ 40 ਸਾਲ 45 ਸਾਲ ਦੀ ਕੋਈ ਸਜ਼ਾ ਨਹੀਂ ਹੋਈ। ਹਜੇ ਟਰਾਇਲ ਚੱਲਣੇ ਆ, ਹਜੇ ਬਾਈ ਦਾ ਕੇਸ ਚੱਲਣਾ ਗਾ। ਆਪਣਾ ਵੀ ਇੱਧਰੋਂ ਵਕੀਲ ਹੋਊਗਾ ਬਾਈ ਦਾ ਇੱਕ, ਫੇਰ ਜਾ ਕੇ ਕਿਸੇ ਮੁੱਦੇ 'ਤੇ ਹੋਣਾ, ਫੇਰ ਜੇ ਕੋਈ ਸਜ਼ਾ ਹੋਈ ਉਦੋਂ ਬਾਅਦ ਪਟੀਸ਼ਨ ਜ਼ਿਆਦਾਤਰ ਪਊਗੀ। ਜਿਵੇਂ ਜਿਹੜੀ ਪਹਿਲਾਂ ਉਹਦੀ ਕਰਦੇ ਪਿਆ ਮਕਸੀਕੇ ਦੀ ਵੀ ਜੀ, ਮਕਸੀਕੇ ਦੀ ਉਦੋਂ ਸਜ਼ਾ ਮਾਫ ਹੋ ਗਈ ਸੀ, ਮਕਸੀਕੇ ਦੀ ਉਹਨੂੰ ਉਦੋਂ ਸਜ਼ਾ ਸੁਣਾਤੀ ਸੀਗੀ। ਬੰਦੇ ਕਈ ਸੋਸ਼ਲ ਮੀਡੀਆ 'ਤੇ ਇਹ ਵੀ ਦਿਖਾਈ ਜਾਂਦੇ ਵੀ ਆਹ ਦੇਖੋ ਜੀ ਪ੍ਰੂਫ, ਸਜ਼ਾ ਉਹਦੀ ਮਾਫ ਹੋ ਗਈ ਜੀ। ਉਹਨੂੰ ਉਦੋਂ ਸਜ਼ਾ ਸੁਣਾਤੀ ਸੀ 110 ਸਾਲਾਂ ਦੀ। ਉਦੋਂ ਬਾਅਦ ਪਟੀਸ਼ਨ ਪਈ ਹੈਗੀ, ਉਦੋਂ ਬਾਅਦ ਦੁਬਾਰੇ ਕੇਸ ਖੁੱਲ੍ਹਿਆ, ਫੇਰ ਸਜ਼ਾ ਮਾਫ ਹੋਈ ਹੈਗੀ। ਤਾਂ ਕਰਕੇ ਜਿੰਨਾ ਚਿਰ ਹਜੇ ਬਾਈ ਕੇਸ ਚੱਲੂਗਾ, ਸਜ਼ਾ ਹੁੰਦੀ ਨਹੀਂ, ਆਪਾਂ ਪਹਿਲਾਂ ਹੀ ਕਿਵੇਂ ਕਹਿ ਦਾਂਗੇ ਮਾਫੀ, ਹੈ ਨਾ? ਪਹਿਲਾਂ ਹੀ ਤੇ ਹਜੇ ਤਾਂ ਸਜ਼ਾ ਵੀ ਨਹੀਂ ਬਾਈ ਨੂੰ ਹੋਈ ਕੋਈ, ਆਪਾਂ ਪਹਿਲਾਂ ਹੀ ਬਣਾਤਾ ਆਪਦੇ ਕੋਲੋਂ 45 ਸਾਲ। ਬਾਕੀ ਪ੍ਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਨਾਲ ਜੁੜੇ ਰਹਿਓ। ਜੋ ਵੀ ਜਿੰਨੀ ਕੁ ਵੀ ਗੱਲਬਾਤ ਪਤਾ ਲੱਗਣੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਧੰਨਵਾਦ ਜੀ।